ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel DILBAG batth dairy farm ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਵੀਡੀਓ ਆਪਾਂ ਬਣਾਉਣ ਲੱਗੇ ਆ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਹਰਬੇਲ ਸਿੰਘ ਵੀਰ ਦੇ ਕੋਲ ਆਪਾਂ ਅੱਜ ਪਹੁੰਚੇ ਆ। ਤੇ ਅੱਜ ਦੀ ਵੀਡੀਓ ਵਿੱਚ ਤਿੰਨ ਮੱਝਾਂ ਤੇ ਇੱਕ ਗਾਂ, ਟੋਟਲ ਚਾਰ ਪਸ਼ੂ ਦਿਖਾਵਾਂਗੇ। ਰੇਟ ਵੀ ਵੀਡੀਓ ਦੇ ਵਿੱਚ ਹੋਊਗਾ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰੀ ਵੀਡੀਓ ਵੇਖ ਰਹੇ ਨੇ, ਉਹਨਾਂ ਨੂੰ ਬੇਨਤੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ, ਤਾਂ ਜੋ ਹਰ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਰੰਤ ਤੁਹਾਡੇ ਤੱਕ ਪਹੁੰਚ ਸਕੇ। ਆਓ ਬਾਈ ਜੀ ਹੁਣਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਪਸ਼ੂਆਂ ਬਾਰੇ। ਦੋਸਤੋ, ਵੀਡੀਓ ਦੇ ਲਾਸਟ ਤੇ ਤੁਹਾਨੂੰ ਆਹ ਨੀਲੀ ਰਾਵੀ ਦੀ ਜਿਹੜੀ ਝੋਟੀ ਦਿਖਾਵਾਂਗੇ ਤੇ ਇਸ ਪਾਸੋਂ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਹਾਂ ਵੀਰ ਜੀ, ਸਤਿ ਸ੍ਰੀ ਅਕਾਲ।
ਹਾਂਜੀ DILBAG ਬਾਠ ਜੀ, ਸਤਿ ਸ਼੍ਰੀ ਅਕਾਲ। ਜਿੰਨੇ ਵੀ DILBAG YouTube channel ਨੂੰ ਦੇਖ ਰਹੇ, ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ DILBAG ਸਿੰਘ, ਠੀਕ ਠਾਕ?
ਹਾਂ, ਠੀਕ ਠਾਕ, ਵਧੀਆ ਜੀ। ਅੱਜ ਟੋਟਲ ਚਾਰ ਪਸ਼ੂ ਸੇਲ ਆ?
ਹਾਂਜੀ DILBAG ਸਿੰਘ ਜੀ, ਆਪਣੇ ਕੋਲੇ ਚਾਰ ਪਸ਼ੂ ਨੇ। ਇੱਕ ਹੈਰ ਸ਼ਹਿਰ ਦੀ ਆ, ਇੱਕ ਨੀਲੀ ਦੀ ਆ, ਇੱਕ ਬਾਣੀ ਮੱਝ ਆ, ਇੱਕ ਮੋਰਾ ਦੇ ਵਿੱਚ ਆ।
ਠੀਕ ਆ। ਇਹ ਮੱਝ ਬਾਰੇ ਤੁਸੀਂ ਦੱਸਿਆ ਸੀ ਵੀ ਘਰ ਦੀ ਮੱਝ ਆ?
ਬਿਲਕੁਲ ਜੀ DILBAG ਸਿੰਘ, ਘਰ ਦੀ ਮੱਝ ਆ, ਚੌਥੇ ਸੂਏ ਸੂਣਾ ਵਾ।
ਹਾਂਜੀ।
ਇਹ ਆਪਾਂ ਰਾਜਸਥਾਨ ਬੀਕਾਨੇਰ ਤੋਂ ਲੈ ਕੇ ਆਏ ਸੀਗੇ।
ਠੀਕ ਆ।
ਦੇਖਣ 'ਚ ਮੋਹਰਾ ਪਰ ਇਹ ਬਾਣੀ ਨਸਲ ਦੀ ਆ।
ਠੀਕ ਆ।
ਠੀਕ ਹੈ ਜੀ।
ਦੋਸਤੋ, ਅੱਛਾ ਜੀ।
ਇਹਦੇ ਚੌਥਾ ਸੂਆ ਸੂਣਾ।
ਹਾਂਜੀ।
ਹੈ ਕਿ ਨੀਲੀ ਦੇ ਗੱਭਣ ਆ ਇਹ।
ਠੀਕ ਆ।
ਬਾਕੀ ਇਹਦੇ ਜਿਹੜੇ ਬੱਚੇ ਆਪਣੇ ਕੋਲ ਹੀ ਤਿੰਨੇ।
ਠੀਕ ਆ। ਪਹਿਲੇ ਸੂਏ ਤੋਂ ਹੀ ਲੈ ਕੇ ਆਏ ਸੀ?
ਪਹਿਲੇ ਸੂਏ ਆਪਾਂ ਲੈ ਕੇ ਆਏ।
ਤੇ ਕਿੰਨਾ ਕੁ ਦੁੱਧ ਇਹਨੇ ਚਵਾਇਆ ਸੀ?
17, 18, 19 ਤੇ ਚੱਲਦੀ ਹੈ।
ਠੀਕ ਆ। ਐਤਕੀ ਚੌਥਾ ਸੂਆ ਸੂਣ ਵਾਲੀ ਹੈ ਨਾ। ਦੋਸਤੋ, ਪਹਿਲੇ ਨੰਬਰ ਤੇ ਤੁਸੀਂ ਮੱਝ ਵੇਖ ਸਕਦੇ, ਬਹੁਤ ਵੱਡੇ ਕੱਦ ਕਾਠ ਵਾਲੀ ਆ, ਵਜਨਦਾਰ ਆ। ਤੇ ਇਸ ਟਾਈਮ ਚੌਥਾ ਸੂਆ ਸੂਣ ਵਾਲੀ ਆ।
ਚੌਥਾ ਸੂਆ ਸੂਣਾ, ਪਹਿਲੇ ਸੂਏ ਦੀ ਝੋਟੀ ਆਪਣੇ ਕੋਲੇ।
ਪਹਿਲੇ ਸੂਏ ਦੀ ਆ ਝੋਟੀ ਇਹਦੀ। ਤੇ ਤਿੰਨ ਸੂਏ ਜਿਹੜੇ ਬਾਈ ਜੀ ਹੁਣਾਂ ਨੇ ਘਰੇ ਹੀ ਇਹਦੇ ਚੋਏ ਨੇ, ਚੰਗਾ ਦੁੱਧ ਦੱਸਦੇ ਨੇ। ਤੇ
ਬਾਕੀ ਰੇਟ ਆਪਾਂ ਇਹਦਾ ਵੀਡੀਓ ਤੇ ਕਰਾ, ਫੋਨ ਤੇ ਕਰਾਂਗੇ।
ਇਹ ਫੋਨ ਤੇ। ਦੋਸਤੋ, ਪਹਿਲੇ ਨੰਬਰ ਤੇ ਜਿਹੜੀ ਆ ਮੱਝ, ਉਹਦਾ ਰੇਟ ਜਿਹੜਾ ਫੋਨ ਤੇ ਹੋਊਗਾ, ਬਾਕੀਆਂ ਪਸ਼ੂਆਂ ਦਾ ਜਿਹੜਾ ਰੇਟ ਉਹ ਆਪਾਂ ਵੀਡੀਓ ਦੇ ਵਿੱਚ ਹੀ ਕਰਾਵਾਂਗੇ। ਤੇ ਵੀਰ, ਜਿਹੜੇ 2 ਨੰਬਰ ਤੇ?
ਇਹ ਹੈ ਸ਼ਹਿਰ ਦੀ ਵੱਛੀ ਆ।
ਠੀਕ ਆ।
ਬਹੁਤ ਸੋਹਣੀ ਹੈ। ਦੂਜਾ ਸੂਆ ਸੂਣਾ।
ਕਿੰਨਾ ਟਾਈਮ ਰਹਿ ਗਿਆ ਸੂਣ ਚ?
ਹਜੇ 7-8 ਦਿਨ ਬਾਕੀ ਆ।
ਠੀਕ ਆ।
18 ਤੋਂ 20 ਕਿਲੋ ਜਿਹੜਾ ਨਾਰਮਲ ਇਹਦਾ ਦੁੱਧ ਦੀ ਚੁਆਈ ਕਰਾਉਂਦੀ।
ਕਿੰਨੇ ਕੁ ਦਿਨ ਨਾਲ ਜਾਊਗੀ ਇਹ?
ਇਹ ਲੈ ਜੂਗੀ ਹਜੇ ਹਫ਼ਤੇ।
ਹਫਤਾ ਲੈ ਜੂਗੀ, ਹਨਾ? ਦੋਸਤੋ, ਚੰਗੇ ਕੱਦ ਕਾਠ ਵਾਲੀ, ਛੋਟੀ ਨਾ ਮੰਨ ਕੇ ਆਇਓ ਜੇ, ਚੰਗੇ ਕੱਦ ਕਾਠ ਵਾਲੀ ਆ ਤੇ ਤਿਆਰੀ ਬਹੁਤ ਸੋਹਣੀ ਇਹਦੀ। ਬਹੁਤ ਸੋਹਣੇ ਸਪੇਸ ਤੇ ਥਣ ਲੱਗੇ ਹੋਏ ਨੇ, ਚੰਗੇ ਪਿੱਠ ਪੂੜੇ ਦੀ ਆ, ਵੇਖ ਸਕਦੇ ਜੀ। ਆ ਗਾੜੀ ਵੇਖ ਸਕਦੇ ਜੀ।
ਬਾਕੀ DILBAG ਸਾਹਿਬ, ਚੰਗਾ ਦੁੱਧ ਇਹ ਦਊਗੀ। ਠੀਕ ਹੈ, ਦੂਜੇ ਸੂਏ ਵੱਛੀ ਨੇ ਇਹਨੇ ਸੂਣਾ।
ਠੀਕ ਆ, ਤੇ ਮੁੱਲ ਇਹਦਾ ਜਿਹੜਾ?
ਹਾਂ, ਮੁੱਲ 65,500 ਦੇ ਲੈ।
ਦੋਸਤੋ, 65,500 ਰੁਪਈਆ ਲੈ ਦੇ ਜਿਹੜਾ ਇਹਦਾ ਰੇਟ। ਤੇ ਇਸ ਤੋਂ ਅੱਗੇ?
ਮੱਝ ਆ, ਤੀਜੇ ਸੂਏ ਸੂਈ ਆ।
ਹਾਂਜੀ।
ਕੱਟੀ ਆ ਗਈ ਆ, ਵੀਰੇ ਬੱਚਾ ਖੜਾ ਕਰੀਓ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਆ ਤੀਜਾ ਦਿਨ ਹੈ ਜੀ।
ਠੀਕ ਆ।
ਕੱਟੀ ਆ ਗਈ ਹੈ ਜੀ।
ਤੇ ਕਿੰਨਾ ਬੌਲਾ ਕਿੰਨਾ ਤਿਆਰ ਆ?
ਬੌਲਾ ਇਹਦੇ ਥੱਲੇ 7 ਕਿਲੋ ਹੋਊਗਾ ਜੀ।
ਬੱਚਾ ਕੱਟੀ?
ਕੱਟੀ ਆ ਗਈ ਜੀ।
ਦੋਸਤੋ, ਬੱਚਾ ਇਹਦੇ ਮਗਰ ਕੱਟੀ ਆ। ਤਿੰਨਾਂ ਕੁ ਦਿਨਾਂ ਦੀ ਸੂਈ ਆ, ਇਸ ਟਾਈਮ 7 ਕਿਲੋ ਜਿਹੜਾ ਬੌਲਾ ਤਿਆਰ ਆ। ਲੈ ਵੀਰ। ਮੂੰਹ ਮੱਥੇ ਦੀ ਕੁਆਲਿਟੀ ਵੇਖ ਸਕਦੇ ਜੀ। ਬਾਕੀ ਥਣ ਹਵਾਨਾ ਸਾਫ਼ ਆ। ਬਾਕੀ ਜਿਹਨੇ ਪਸ਼ੂ ਖਰੀਦਣਾ ਆਪਦੀ ਤਸੱਲੀ ਕਰੇ।
ਬਾਕੀ ਚੋਣ ਚਾਣ ਚੰਗੀ ਆ।
ਠੀਕ ਆ।
ਬਾਕੀ ਕੋਈ ਆਪਦੀ ਦੋ ਟਾਈਮ ਆ ਕੇ ਤਸੱਲੀ ਕਰੇ। ਰੇਟ ਇਹਦਾ 63,500 ਰੁਪਈਆ ਲੈ ਦੇ।
63,500 ਮੁੱਲ।
ਬਿਲਕੁਲ ਜੀ ਤਾਜ਼ੀ।
ਤਾਜੀ ਸੂਈ ਆ, ਬੱਚਾ ਮਗਰ ਕੱਟੀ ਆ। ਤੇ ਲਾਸਟ ਤੇ ਆਪਾਂ ਨੀਲੀ ਰਾਵੀ ਦਾ ਇੱਕ ਨਗੀਨਾ ਵਿਖਾਵਾਂਗੇ।
ਇਹਨੂੰ ਸੂਈ ਦਾ ਪੰਜਵਾਂ ਦਿਨ ਆ, ਤੀਜਾ ਸੂਆ ਸੂਈ ਇਹ।
ਠੀਕ ਆ।
ਦੁੱਧ 9-10 ਕਿਲੋ ਇਹਦੇ ਥੱਲੇ ਬੋਲਾ ਹੀ ਆ।
ਤੇ ਬੱਚਾ ਮਗਰ ਕੱਟਾ ਆ ਗਿਆ।
ਆ ਗਿਆ CIRB Nabha ਵਾਲਿਆਂ ਦਾ ਜੀ।
ਠੀਕ ਆ ਦੋਸਤੋ, ਨੀਲੀ ਰਾਵੀ ਦੀ। ਇਹ ਤੀਜਾ ਸੂਆ ਦੱਸਿਆ ਜੀ?
ਤੀਜਾ ਸੂਆ ਸੂਈ ਆ।
ਤੀਜਾ ਸੂਆ ਸੂਈ ਆ।
ਬਹੁਤ ਪਿਆਰੀ ਮੱਝ, ਚੰਗੀ ਭਾਰੀ ਹੈ, ਚੰਗਾ ਪਿੱਠ ਪੂਰਾ, ਇਹਦੇ ਕਰੈਕਟਰ ਬਹੁਤ ਵਧੀਆ, ਮਾਰਕਿੰਗ ਜਾਇਜ਼ ਆ।
ਠੀਕ ਆ।
ਬਾਕੀ ਰੇਟ ਇਹਦਾ 97,500 ਰੁਪਈਆ, ਤੋਂ ਮਾਣ ਤਾਨ ਹੋ।
ਦੋਸਤੋ, 97,500 ਇਹਦਾ ਜਿਹੜਾ ਮੁੱਲ ਆ।
ਬਹੁਤ ਚੰਗੀ ਆ, ਕਰੈਕਟਰ ਬਿਲਕੁਲ ਪੂਰੇ ਆ, ਮਾਰਕਿੰਗ ਕਰੈਕਟਰ ਬਹੁਤ ਵਧੀਆ, ਮਾਰਕਿੰਗ ਜਾਇਜ਼ ਆ। ਠੀਕ ਹੈ, ਸਿੰਗੀ ਸੁੰਗੀ ਛੋਟੀ ਹੈ ਇਹਦੀ, ਦੁੱਧ 14-15 ਕਿਲੋ ਚਵਾ ਦੇ।
ਠੀਕ ਆ। ਦੋਸਤੋ, ਅੱਜ ਦੀ ਵੀਡੀਓ 'ਚ ਇਹ ਪਸ਼ੂ ਸੀ।
ਬਾਕੀ ਕੰਟੈਕਟ ਨੰਬਰ ਆਪਣਾ 9903682025, 9906382025।
ਠੀਕ ਆ। ਬਾਈ ਜੀ ਜਿਹੜਾ ਨੰਬਰ ਉਹ ਸਕਰੀਨ ਤੇ ਚੱਲਦਾ। ਬਾਕੀ ਜਿਹੜਾ ਪਸ਼ੂ ਤੁਹਾਡੇ ਪਸੰਦ ਆਉਂਦਾ, ਵੀਰ ਜੀ ਹੋਣਾਂ ਨਾਲ ਕਨੈਕਟ ਕਰ ਸਕਦੇ। ਵੀਡੀਓ ਵੇਖਣ ਦੇ ਲਈ ਸਾਰੇ ਵੀਰਾਂ ਦਾ ਧੰਨਵਾਦ।